ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਉਮਰ ਹੋ ਗਈ ਹੈ 50 ਸਾਲ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਆਪਣੀ ਉਮਰ ਹੋ ਗਈ ਹੈ 60 ਸਾਲ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਇਹ ਜਿਹੜੀ ਉਮਰ ਹੈ, ਇਹ ਆਪਾਂ ਉਮਰ ਉਦੋਂ ਪਹੁੰਚਦੇ ਹਾਂ ਜਦੋਂ ਆਪਾਂ ਸਾਰਾ ਕੁਝ ਦੇਖ ਲੈਂਦੇ ਹਾਂ ਮੋਸਟਲੀ ਜ਼ਿੰਦਗੀ ਦੇ ਵਿੱਚ, ਔਰ ਇਸ ਉਮਰ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਕੰਮ ਵੀ ਕਰਦੇ ਹਾਂ, ਬਹੁਤ ਜ਼ਿਆਦਾ ਪੈਸਾ ਵੀ ਕਮਾਉਂਦੇ ਹਾਂ, ਪਰ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਵੀ ਗੋਡਾ ਮੁੜ ਰਿਹਾ ਹੈ ਤਾਂ ਗੋਡਾ ਬਿਲਕੁਲ ਤੰਦਰੁਸਤ ਹੈ। ਇਹ ਨਹੀਂ ਹੈ ਤੁਸੀਂ ਨੀਚੇ ਬੈਂਡ ਹੋ ਕੇ ਧਰਤੀ ਨੂੰ ਟੱਚ ਕਰ ਰਹੇ ਹੋ ਤੁਸੀਂ ਬਿਲਕੁਲ ਤੰਦਰੁਸਤ ਹੋ। ਨਹੀਂ, ਤੁਹਾਨੂੰ ਕਸਰਤਾਂ ਕਰਨੀਆਂ ਬਹੁਤ ਜ਼ਰੂਰੀ ਹੈ। ਮੋਬਿਲਿਟੀ ਦੇ ਨਾਲ ਨਾਲ ਸਟਰੈਂਥ ਲਿਆਉਣੀ ਵੀ, ਤਾਕਤ ਲਿਆਉਣੀ ਵੀ ਬਹੁਤ ਜ਼ਰੂਰੀ ਹੈ। ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਰਿਟਾਇਰ ਹੋ ਜਾਂਦੇ ਹਾਂ 58 ਸਾਲ ਤੋਂ ਬਾਅਦ ਆਪਾਂ ਨੂੰ ਸਾਰਾ ਕੁਝ ਹੀ ਚਿੰਬੜ ਜਾਂਦਾ, ਕਿਉਂਕਿ ਉਸ ਤੋਂ ਪਹਿਲਾਂ ਆਪਾਂ ਭੱਜ ਕੇ ਕੰਮ ਤੇ ਜਾਂਦੇ ਹਾਂ, ਤੰਦਰੁਸਤ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਨੂੰ ਬਲੱਡ ਪ੍ਰੈਸ਼ਰ ਹੋਏਗਾ, ਸ਼ੂਗਰ ਹੋਏਗਾ, ਥਾਇਰਾਇਡ ਹੋਏਗਾ, ਪ੍ਰੋਸਟੇਟ ਦੀ ਪ੍ਰੋਬਲਮ ਆਏਗੀ, ਯੂਰਿਨ ਲੀਕੇਜ ਦੀ ਪ੍ਰੋਬਲਮ ਆਏਗੀ। ਬਹੁਤ ਸਮੱਸਿਆਵਾਂ ਆਪਾਂ ਨੂੰ ਚਿੰਬੜ ਜਾਂਦੀਆਂ ਨੇ ਕਿਉਂਕਿ ਆਪਾਂ ਕੰਮ ਕਰਨਾ ਘਟਾ ਦਿੰਦੇ ਹਾਂ, ਕਸਰਤ ਕਰਨੀ ਘਟਾ ਦਿੰਦੇ ਹਾਂ, ਆਪਣੇ ਸਰੀਰ ਨੂੰ ਖੇਚਲ ਦੇਣੀ ਘਟਾ ਦਿੰਦੇ ਹਾਂ। ਸੋ ਅਗਰ ਤੁਹਾਡੀ ਉਮਰ 50 ਸਾਲ ਟੱਪ ਗਈ ਹੈ ਨਾ, ਤਾਂ ਅੱਜ ਵਾਲੀਆਂ ਕਸਰਤਾਂ ਤੁਸੀਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਬਹੁਤ ਜ਼ਿਆਦਾ ਤੰਦਰੁਸਤ ਹੋਵੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਬੇਬਾ ਸਰਾਂ, ਅਸੀਂ ਦੋਨੋਂ ਰਲ ਕੇ ਬਹੁਤ ਮਿਹਨਤ ਕਰਦੇ ਹਾਂ ਆਪਣੀ ਕਲੀਨਿਕ ਤੇ, ਜੋ ਕਿ ਪੰਜਾਬ, ਲੁਧਿਆਣਾ, ਮੁੱਲਾਂਪੁਰ ਦਾਖਾ। ਔਰ ਸਾਡੀ 3 ਇੰਸਟਾਗ੍ਰਾਮ ਆਈਡੀਜ਼ ਨੇ। ਸਭ ਤੋਂ ਪਹਿਲੀ ਤਾਂ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ ਡਾਕਟਰ ਬੇਬਾ ਸਰਾਂ, ਮੇਰੀ ਵਾਈਫ ਦੀ ਆਈਡੀ ਹੈ ਜੋ। ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਔਰ YouTube channel Dr.Gursher Vlogs ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ, Snapchat ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ। ਸੋ ਆਓ ਸ਼ੁਰੂ ਕਰੀਏ ਸਭ ਤੋਂ ਪਹਿਲਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲਾਂ ਤੁਸੀਂ 15 ਤੋਂ 20 ਮਿੰਟ ਸਵੇਰੇ, 15 ਤੋਂ 20 ਮਿੰਟ ਸ਼ਾਮ ਨੂੰ ਸੈਰ ਕਰਨੀ ਆ। ਜਿੰਨੀ ਵੀ ਤੁਹਾਡੇ ਤੋਂ ਸੈਰ ਹੁੰਦੀ ਆ ਜ਼ਰੂਰ ਕਰੋ।
ਚੱਲਣ ਨਾਲ ਕੀ ਹੋਏਗਾ, 5-7 ਬੰਦੇ ਤੁਹਾਨੂੰ ਬਾਹਰ ਮਿਲਣਗੇ, ਹੈਲੋ ਹਾਈ ਹੋਏਗੀ, ਤੁਹਾਡਾ ਬਾਡੀ ਹੈ ਜਿਹੜੀ ਉਹ ਫਿਟ ਰਹੇਗੀ, ਤੁਹਾਡਾ ਜਿਹੜਾ ਮਨ ਹੈ ਨਾ ਉਹ ਸ਼ਾਂਤ ਰਹੇਗਾ। ਕਈ ਵਾਰੀ ਆਪਾਂ ਘਰ ਦੇ ਵਿੱਚ ਨਾ ਕਈ ਵਾਰੀ ਘਰੇਲੂ ਗੱਲਾਂ ਕਰਕੇ ਆਪਾਂ ਡਿਪਰੈਸ ਹੋ ਜਾਂਦੇ ਹਾਂ ਔਰ ਘਰ ਦਾ ਮਾਹੌਲ ਕਈ ਵਾਰ ਵਧੀਆ ਨਹੀਂ ਹੁੰਦਾ। ਸੋ ਇਸ ਕਰਕੇ ਬਾਹਰ ਜਾਓ, ਤੁਹਾਨੂੰ 2-3 ਕੋਈ ਦੋਸਤ ਮਿਲਣਗੇ, ਤੁਹਾਡੇ ਕੋਈ ਜਾਣਕਾਰ ਵਾਲੇ ਮਿਲਣਗੇ, ਤੁਹਾਨੂੰ ਫਤਿਹ ਬੁਲਾਉਣਗੇ, ਉਹਨਾਂ 'ਚ ਹੀ ਆਪਣੇ ਸਰੀਰ ਦੀ ਆਪਣੇ ਮਨ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਸੈਰ। ਹੁਣ ਦੂਜੀ ਕਸਰਤ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਕੁਰਸੀ ਤੇ ਬੈਠ ਕੇ ਜਿਹੜੀ ਤੁਸੀਂ ਕਸਰਤ ਕਰਨੀ ਹੈ। ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿਣ ਲੱਗਿਆ ਵੀ ਗੋਡਾ ਮੁੜ ਜਾਣਾ ਇੱਕ ਪਰਫੈਕਟ ਨਹੀਂ ਹੈ ਚੀਜ਼, ਗੋਡੇ ਨੂੰ ਆਪਾਂ ਤਕੜੇ ਵੀ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਕ ਲੱਤ ਐਦਾਂ ਸਾਹਮਣੇ ਰੱਖ ਲੈਣੀ ਹੈ ਔਰ ਇਸ ਨੂੰ ਆਪਾਂ ਤੁਸੀਂ ਦੇਖੋ, ਇਸ ਨੂੰ ਆਪਾਂ ਥੱਲੇ ਨੂੰ ਐਦਾਂ ਪ੍ਰੈਸ ਕਰਨਾ। ਦੇਖੋ ਤੁਸੀਂ ਜਿਹੜਾ ਕੁਆਡਸੈਪ ਮਸਲ ਆ ਨਾ ਉਹ ਕਿਵੇਂ ਆਪਣਾ ਕੰਟਰੈਕਟ ਹੋ ਰਿਹਾ ਇੱਦਾਂ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5, then relax. ਫਿਰ ਦੇਖੋ 1 2 3 4 5, ਫਿਰ ਦੇਖੋ 1 2 3 4 5, ਫਿਰ ਦੇਖੋ 1 2 3 4 5। ਇੱਦਾਂ ਤੁਸੀਂ ਇਸ ਨੂੰ 10 ਵਾਰੀ ਕਰੋ। ਪਹਿਲਾਂ ਇੱਕ ਵਾਰੀ ਕਰ ਲਓ, ਫਿਰ ਇਸ ਨੂੰ ਦੂਜੀ ਸਾਈਡ ਕਰੋ, ਇਹ ਮਸਲਸ ਨੂੰ ਕੰਟਰੈਕਟ ਕਰੋ ਔਰ ਇੱਥੇ 5 ਗਿਣੋ, ਇਸ ਦੇ ਆਪਾਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਐਕਸਰਸਾਈਜ਼ ਤੁਸੀਂ ਕਰਨੀ ਹੈ ਉਹ ਤੁਸੀਂ ਕਰਨੀ ਹੈ, ਇੱਕ ਕੁਸ਼ਨ ਲੈ ਲੈਣਾ ਔਰ ਇਸ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ, ਦੇਖੋ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਆਪਾਂ ਇਸ ਨੂੰ ਘੁੱਟਾਂਗੇ, ਇੱਦਾਂ ਰੱਖਾਂਗੇ ਔਰ ਆਪਾਂ ਸਿੱਧੇ ਬੈਠ ਜਾਣਾ ਔਰ ਦੋਨਾਂ ਗੋਡਿਆਂ ਨਾਲ ਆਪਾਂ ਇੱਦਾਂ ਪ੍ਰੈਸ ਕਰ ਰਹੇ ਹਾਂ ਔਰ ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਦੱਬ ਦਾਂਗੇ 1 2 3 4 5 6 7 8 9 10, then relax. ਫਿਰ ਦੱਬ ਦਾਂਗੇ 1 2 3 4 5 6 7 8 9 10, then relax. ਇਸ ਨੂੰ ਤੁਸੀਂ 10 ਵਾਰੀ ਕਰੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ ਉਸ ਦੇ ਵਿੱਚ ਤੁਸੀਂ ਕਰੋਗੇ ਸਿਟ ਟੂ ਸਟੈਂਡ। ਇੱਕ ਕੁਰਸੀ ਲੈ ਲੈਣੀ ਹੈ ਔਰ ਕੁਰਸੀ ਦੇ ਐਜ ਤੇ ਬੈਠ ਜਾਓਗੇ ਤਾਂ ਤੁਸੀਂ ਉੱਪਰ ਉੱਠਣਾ, ਇੱਕ ਪੂਰਾ ਨਹੀਂ ਉੱਠਣਾ, ਮਤਲਬ ਗੋਡੇ ਸਿੱਧੇ ਨਹੀਂ ਕਰਨੇ, ਗੋਡੇ ਤੁਹਾਡੇ ਥੋੜ੍ਹੇ ਜਿਹੇ ਮੁੜੇ ਰਹਿਣਗੇ। ਦੇਖੋ 1 2 3 4 5 6 7 8 9 10। Then relax. ਇੱਕ ਗੱਲ ਦਾ ਧਿਆਨ ਰੱਖਣਾ, ਕੁਰਸੀ ਤੁਸੀਂ ਹਮੇਸ਼ਾ ਇਹ ਪਿੱਛੇ ਕੰਧ ਨਾਲ ਲਾ ਕੇ ਰੱਖਣੀ ਹੈ, ਪਿੱਛੋਂ ਜਾਂ ਕਿਸੇ ਨੂੰ ਖੜਾ ਕਰ ਲਿਓ। ਅਗਰ ਕੋਈ ਨਹੀਂ ਹੈ ਫੈਮਿਲੀ ਮੈਂਬਰ ਤਾਂ ਤੁਸੀਂ ਇਸ ਨੂੰ ਦੀਵਾਰ ਦੇ ਨਾਲ ਲਾਓ ਔਰ ਸਿਟ ਟੂ ਸਟੈਂਡ ਕਰੋ। ਆਪਾਂ ਇੱਕ ਸੈੱਟ ਲਾਇਆ, ਤੁਸੀਂ ਇਸ ਦੇ 10 ਸੈੱਟ ਲਾਉਣੇ ਆ। ਇਹ ਹੋਊਗੀ ਤੁਹਾਡੀ ਉਸ ਤੋਂ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਇਸ ਤੋਂ ਅਗਲੀ ਐਕਸਰਸਾਈਜ਼ ਤੁਸੀਂ ਕਰਨੀ ਹੈ, ਉਸ ਲਈ ਤੁਸੀਂ ਬੈੱਡ ਤੇ ਜਾਓਗੇ ਔਰ ਬੈੱਡ ਤੇ ਲੰਬੇ ਪੈ ਕੇ ਤੁਸੀਂ ਐਕਸਰਸਾਈਜ਼ ਕਰੋਗੇ। ਕਿਹੜੀ ਕਰੋਗੇ? ਸਭ ਤੋਂ ਪਹਿਲਾਂ ਤਾਂ ਤੁਸੀਂ ਰੋਟੇਸ਼ਨ ਕਰੋਗੇ। ਦੇਖੋ, ਸਿੱਧੇ ਪੈ ਜਾਣਾ ਔਰ ਦੋਨੇ ਗੋਡੇ ਇੱਕ ਸਾਈਡ ਔਰ ਗਰਦਨ ਇੱਕ ਸਾਈਡ। ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ, 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ, ਮਤਲਬ ਇੱਕ ਸਾਈਡ ਗੋਡੇ, ਗਰਦਨ ਦੂਜੀ ਸਾਈਡ। ਇੱਦਾਂ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਦੋਨੋਂ ਗੋਡੇ ਮੋੜ ਲੈਣੇ ਆ ਔਰ ਸਿੱਧੀ ਲੱਤ ਉੱਪਰ ਚੱਕੋਗੇ। 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ, 1, 2, 3, 4, 5, 6, 7, 8, 9, 10। Then relax. ਦੋਨੋਂ ਸਾਈਡ ਕਰਨੇ ਹੀ। ਇਸ ਨੂੰ ਤੁਸੀਂ 3 ਸੈੱਟ ਲਾਇਓ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਸੋ ਉਸ ਤੋਂ ਬਾਅਦ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹੈ, ਦੋਨੋਂ ਗੋਡੇ ਮੋੜ ਲੈਣੇ ਆ। ਦੋਨੋਂ ਗੋਡੇ ਮੋੜ ਕੇ ਲੱਕ ਹਵਾ 'ਚ ਚੱਕਾਂਗੇ ਤਾਂ ਕਿ ਜਿਹੜੇ ਆਹ ਵਾਲੇ ਮਸਲ, ਐਬਡੋਮਨ ਮਸਲਸ ਨੇ, ਇਹ ਵੀ ਆਪਣੇ ਤੰਦਰੁਸਤ ਰਹਿਣ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਚੱਕ ਦਾਂਗੇ, ਫਿਰ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ ਘੱਟੋ ਘੱਟ 10 ਤੋਂ 9 ਵਾਰੀ ਕਰਨਾ। ਇਹ ਹੋਗੀ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਹੁਣ ਉਸ ਤੋਂ ਅਗਲੀ ਐਕਸਰਸਾਈਜ਼ ਕੀ ਕਰੋਗੇ? ਦੋਨੋਂ ਅੱਡੀਆਂ ਘੜੀਸ ਕੇ ਔਰ ਇਸ ਨੂੰ ਤੁਸੀਂ ਛਾਤੀ ਦੇ ਨਾਲ ਲਾ ਦੇਣੀ ਆ ਔਰ ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਤੁਸੀਂ ਅੱਡੀਆਂ ਘੜੀਸ ਕੇ ਛਾਤੀ ਦੇ ਨਾਲ ਲਾ ਦੇਣੀਆਂ। ਇੱਥੇ ਤੁਸੀਂ ਹੋਲਡ ਕਰੋਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਹੁਣ ਜਿਹੜੀ ਆਖਰੀ ਕਸਰਤ ਹੈ, ਇਸ ਦੇ ਵਿੱਚ ਤੁਸੀਂ ਕੀ ਕਰੋਗੇ?
ਹਾਫ ਕੋਬਰਾ, ਮਤਲਬ ਅੱਧਾ ਕੋਬਰਾ। ਦੋਨੇ ਹੱਥ ਜਿਹੜੇ ਨਾ ਉਹ ਮੋਢਿਆਂ ਦੇ ਥੱਲੇ ਆ ਜਾਣਗੇ ਔਰ ਤੁਸੀਂ ਹਵਾ 'ਚ ਉੱਠਣ ਦੀ ਕੋਸ਼ਿਸ਼ ਇੰਨੀ ਕੁ ਬਸ, ਪੂਰਾ ਨਹੀਂ, ਇੱਦਾਂ ਨਹੀਂ ਉੱਠਣਾ ਨਾ, ਬਿਲਕੁਲ ਨਹੀਂ, ਥੋੜਾ ਜਿਹਾ ਉੱਠੋ, ਇੱਥੇ ਹੋਲਡ ਕਰੋ 10 ਸੈਕਿੰਡ, 1 2 3 4 5,
Then relax.
ਫਿਰ 1 2 3 4 5,
Then relax.
1 2 3 4 5,
Then relax.
ਇਸ ਦੇ ਤੁਸੀਂ 10 ਵਾਰੀ ਕਰਨਾ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਸੈਰ ਕਰਨ ਜਾਓਗੇ ਨਾ, ਉੱਥੇ ਤੁਸੀਂ ਇੱਕ ਕਸਰਤ ਕਰਨੀ ਹੈ। ਉਸ ਦੇ ਵਿੱਚ ਕੀ ਕਰੋਗੇ ਤੁਸੀਂ? ਤਾੜੀਆਂ ਮਾਰਨੀਆਂ। ਕਿਵੇਂ ਮਾਰੋਗੇ? ਇਦਾਂ, 1 2 3, ਫਿਰ ਇੱਧਰ 1 2 3, ਫਿਰ ਵਿਚਾਲੇ 1 2 3, ਫਿਰ ਇੱਧਰ 1 2 3, 1 2 3, 1 2 3, 1 2 3, 1 2 3, then relax. ਇਦਾਂ ਤੁਸੀਂ 30 ਵਾਰੀ ਤਾੜੀਆਂ ਮਾਰਨੀਆਂ ਨੇ। ਜਿਵੇਂ ਮੈਂ 1 2 3 1 2 3 ਕੀਤਾ ਨਾ, ਤੁਸੀਂ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30, that's it. 30 ਵਾਰੀ ਇੱਕ ਵਾਰੀ ਤਾੜੀਆਂ ਮਾਰ ਕੇ ਘਰੇ ਆ ਜਾਓ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ, ਤੁਸੀਂ 60 ਸਾਲ ਤੋਂ ਬਾਅਦ ਵੀ ਤੰਦਰੁਸਤ ਰਹਿ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਜਾਇਓ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ।